ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬੇਸਣ ਦੀ ਬਰਫੀ ਬਣਾਉਣ ਲੱਗੇ ਹਾਂ ਤੇ ਸਮੱਗਰੀ ਦੇਖ ਲਓ ਜੀ। ਅਸੀਂ ਬੇਸਣ ਲਿਆ ਹੈ ਅੱਧਾ ਕਿਲੋ, ਚੀਨੀ ਹੈ ਤੇ ਘਿਓ ਆ, ਤੇ ਚਾਸ਼ਨੀ ਬਣਾਉਣ ਲਈ ਪਾਣੀ ਯੂਜ਼ ਕਰਾਂਗੇ। ਤੇ ਆਜੋ ਸਟਾਰਟ ਕਰਦੇ ਹਾਂ ਬੇਸਣ ਦੀ ਬਰਫੀ ਬਣਾਉਣੀ। ਹੁਣ ਅਸੀਂ ਘਿਓ ਪਾ ਦਾਂਗੇ ਕੜਾਹੀ 'ਚ। ਅੱਧਾ ਕਿਲੋ ਬੇਸਣ ਹੈ, ਉਸ ਅਕੋਰਡਿੰਗ ਅਸੀਂ ਮਤਲਬ ਅੱਧਾ ਕਿਲੋ ਤੋਂ ਥੋੜ੍ਹਾ ਜਿਹਾ ਘੱਟ ਘਿਓ ਪਾ ਲਾਂਗੇ। ਘਿਓ ਗਰਮ ਹੋ ਗਿਆ, ਹੁਣ ਅਸੀਂ ਬੇਸਣ ਪਾ ਦਿੰਦੇ ਹਾਂ। ਥੋੜ੍ਹਾ ਥੋੜ੍ਹਾ ਕਰਕੇ ਬੇਸਣ ਪਾਇਓ ਘਿਓ ਦੇ ਅਕੋਰਡਿੰਗ। ਇਹਨੂੰ ਹੁਣ ਭੁੰਨ ਲਵਾਂਗੇ ਅਸੀਂ ਚੰਗੀ ਤਰ੍ਹਾਂ ਕਿ ਕੱਚਾਪਨ ਨਾ ਰਵੇ। ਤਦ ਤੱਕ ਅਸੀਂ ਦੂਸਰੇ ਸਾਈਡ ਚਾਸ਼ਨੀ ਵੀ ਰੱਖ ਲੈਂਦੇ ਹਾਂ। ਥੋੜ੍ਹਾ ਜਿਹਾ ਪਾਣੀ ਲੈ ਲਿਆ ਆ, ਅੱਧਾ ਕਿਲੋ ਚੀਨੀ ਪਾ ਲਾਂਗੇ, ਚਾਸ਼ਨੀ ਤਿਆਰ ਕਰਾਂਗੇ ਚੰਗੀ ਤਰ੍ਹਾਂ। ਇਹਦੇ ਵਿੱਚ ਇੱਕ ਇਲਾਇਚੀ ਕੁੱਟ ਕੇ ਪਾ ਦਿੰਦੇ ਹਾਂ ਕਿ ਆ ਲਓ ਜੀ, ਕੁੱਟ ਕੇ ਇਲਾਇਚੀ ਪਾ ਦਿੱਤੀ ਆ। ਇਹਨਾਂ ਟੇਸਟ ਬਹੁਤ ਵਧੀਆ ਆਏਗਾ। ਚੰਗੀ ਤਰ੍ਹਾਂ ਭੁੰਨ ਲਈਓ ਬੇਸਣ ਨੂੰ। ਚਾਸ਼ਨੀ ਰਿੱਝਦੀ ਪਈ ਆ, ਇਹਦੇ ਵਿੱਚ ਥੋੜ੍ਹਾ ਜਿਹਾ ਫੂਡ ਕਲਰ ਪਾ ਲਾਂਗੇ ਕਿ ਇਹਨਾਂ ਕਲਰ ਸੋਹਣਾ ਆ ਜਾਏਗਾ ਬੇਸਣ ਦਾ। ਇਹਨੂੰ ਥੋੜ੍ਹਾ ਰਿੱਝਣ ਦੇਵਾਂਗੇ। ਚਾਸ਼ਨੀ ਜਦ ਤੱਕ ਪੱਕਦੀ ਨਹੀਂ ਚੰਗੀ ਤਰ੍ਹਾਂ ਤੇ ਤਦ ਤੱਕ ਇਹ ਰਿੱਝਦੀ ਰਹੇਗੀ। ਬਸ ਹੋ ਚੱਲਾ ਆ, ਕਿਉਂਕਿ ਬੇਸਣ ਦੇ ਨਾ ਭੁੱਜੇ ਦੀ ਥੋੜ੍ਹੀ ਥੋੜ੍ਹੀ ਸਮੈਲ ਆਉਣ ਲੱਗ ਪਈ ਆ। ਜਦ ਤੱਕ ਬੇਸਣ ਘਿਓ ਨਹੀਂ ਛੱਡਦਾ ਤਦ ਤੱਕ ਭੁੰਨਣਾ ਹੈ ਇਹਨੂੰ। ਲਓ ਜੀ, ਬੇਸਣ ਭੁੱਜ ਚੱਲਾ ਤੇ ਹੁਣ ਅਸੀਂ ਗੈਸ ਬੰਦ ਕਰ ਦਿੰਦੇ ਹਾਂ। ਚਾਸ਼ਨੀ ਵੀ ਸਾਡੀ ਬਣ ਕੇ ਤਿਆਰ ਆ, ਦੇਖ ਲਓ। ਤੇ ਹੌਲੀ ਹੌਲੀ ਹੁਣ ਚਾਸ਼ਨੀ ਪਾਵਾਂਗੇ।
ਜਦੋਂ ਤੁਸੀਂ ਚਾਸ਼ਨੀ ਪਾਉਂਦੇ ਆ ਤਾਂ ਗੈਸ ਬੰਦ ਹੀ ਰੱਖਿਓ। ਪਹਿਲਾਂ ਚੰਗੀ ਤਰ੍ਹਾਂ ਬੇਸਣ ਤੇ ਚਾਸ਼ਨੀ ਮਿਕਸ ਕਰ ਲਈਏ, ਫਿਰ ਗੈਸ ਦਾ ਫਲੇਮ ਔਨ ਕਰ ਲਾਂਗੇ। ਆ ਦੇਖੋ, ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀ ਚਾਸ਼ਨੀ ਨੂੰ ਬੇਸਣ ਦੇ ਨਾਲ। ਹੁਣ ਅਸੀਂ ਗੈਸ ਦਾ ਫਲੇਮ ਔਨ ਕਰ ਦਾਂਗੇ ਤੇ ਇਹਨੂੰ ਕੜਛੀ ਫੇਰੀ ਜਾਣੀ ਆ ਬੇਸਣ ਨੂੰ, ਕਿਉਂਕਿ ਚਾਸ਼ਨੀ ਪਾਈ ਹੋਈ ਹੈ ਨਾ, ਤੇ ਚੰਗੀ ਤਰ੍ਹਾਂ ਚਲਾਈ ਜਾਣਾ ਹੈ। ਆ ਦੇਖੋ ਜੀ, ਸਾਡੀ ਚਾਸ਼ਨੀ ਇੱਕਦਮ ਕਰੜੀ ਹੋ ਗਈ ਆ ਹੁਣ, ਤੇ ਹੁਣ ਸਾਡਾ ਬੇਸਣ ਬਣ ਕੇ ਤਿਆਰ ਆ। ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਅਸੈਂਬਲ ਕਰ ਲੈਂਦੇ ਆ। ਹੁਣ ਇਸ ਕੰਡੀਸ਼ਨ 'ਚ ਹੁਣ ਅਸੀਂ ਗੈਸ ਨੂੰ ਗੈਸ ਦਾ ਫਲੇਮ ਬੰਦ ਕਰ ਦਿੰਦੇ ਆ। ਲਓ ਜੀ, ਸਾਡਾ ਬੇਸਣ ਬਣ ਗਿਆ ਹੈ ਤੇ ਹੁਣ ਅਸੀਂ ਇਹਨੂੰ ਸ਼ਿਫਟ ਕਰ ਦਿੰਦੇ ਆ। ਮੈਂ ਟਿਫਨ ਵਿੱਚ ਫੋਇਲ ਪੇਪਰ ਚੰਗੀ ਤਰ੍ਹਾਂ ਲਗਾ ਲਿਆ ਆ। ਹੁਣ ਅਸੀਂ ਬੇਸਣ ਆਪਣਾ ਇਹਦੇ ਵਿੱਚ ਸ਼ਿਫਟ ਕਰ ਲੈਂਦੇ ਆ। ਆਹ ਫੋਇਲ ਪੇਪਰ ਟਿਫਨ ਵਿੱਚ ਪਾ ਕੇ, ਆ ਟਿਫਨ ਵਿੱਚ ਆ ਦੇਖੋ ਬੇਸਨ ਪਾ ਕੇ ਇਹਨੂੰ ਚੰਗੀ ਤਰ੍ਹਾਂ ਉੱਪਰੋਂ ਪ੍ਰੈਸ ਕਰ ਲਈਓ ਤੇ ਥੋੜ੍ਹੇ ਟਾਈਮ ਲਈ ਰੱਖ ਦਿਓ ਠੰਡਾ ਹੋਣ ਤੱਕ। ਠੰਡੇ ਹੋਏ ਤੇ ਫਿਰ ਅਸੀਂ ਇਹਦੇ ਪੀਸ ਕੱਟ ਲੈਂਦੇ ਹਾਂ ਬਰਫੀ ਦੇ। ਲਓ ਜੀ, ਸਾਡੀ Besan di barfi ਬਣ ਕੇ ਤਿਆਰ ਆ। ਦੇਖੋ ਟੁਕੜੀਆਂ ਕਿੰਨੀਆਂ ਸੋਹਣੀਆਂ ਕੱਟ ਹੋ ਗਈਆਂ। ਤੁਸੀਂ ਵੀ ਈਜ਼ਲੀ ਘਰ ਬਣਾ ਸਕਦੇ ਹੋ Besan di barfi. ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਚੈਨਲ ਨੂੰ ਸਪੋਰਟ ਕਰ ਰਹੇ ਹੋ। ਇਸੇ ਤਰ੍ਹਾਂ ਸਪੋਰਟ ਕਰਦੇ ਰਿਹਾ ਕਰੋ ਜੀ, ਤੇ ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਅਸੀਂ ਤੁਹਾਡੇ ਵੇਟ ਕਰਦੇ ਹਾਂ ਕਮੈਂਟ ਦਾ। ਤੇ thank you ਜੀ ਤੁਹਾਡਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ।